ਆ ਨਾਰਮਲ ਪਾਣੀ ਆ ਰਿਹਾ ਹੈ ਤੇ ਆ ਵਿੱਚ ਜਿਹੜੇ ਹੈਗੇ ਨੇ ਡਾਇੰਗ ਸੈਂਟਰ ਜਾਂ ਕਹਿ ਲੋ ਜਿਨ੍ਹਾਂ ਨੂੰ ਅਸੀਂ ਬੰਦ ਕਰਨ ਦੀ ਗੱਲ ਕੀਤੀ ਸੀ ਇੱਥੋਂ ਪੈ ਰਿਹਾ 5 ਕਰੋੜ ਲੀਟਰ ਤੇ ਉਸ ਤੋਂ ਪੈ ਰਿਹਾ 4 ਕਰੋੜ ਲੀਟਰ ਆ ਤਾਂ ਅੱਜ ਪਰੂਡਲ ਹੈ ਉਪਰ ਕੁ ਬਣਦਾ ਹੈ ਕੀ ਹੋਣ ਵੀ ਨਹੀਂ ਦੇਖਿਆ ਕਿਸੇ ਨੂੰ ਕਿ ਆ ਕਾਲਾ ਪਾਣੀ ਕੌਣ ਪਾ ਰਿਹਾ ਹੈ ਕੀ ਇਹ ਸਰਕਾਰ ਨੇ ਇਹਨਾਂ ਨੂੰ ਬੰਦ ਕਰਨ ਦੇ ਆਰਡਰ ਕਿਉਂ ਦਿੱਤੇ ਸੀ ਇਸ ਲਈ ਦਿੱਤੀ ਸੀ ਕਿ ਇਹ ਪਾਣੀ ਜਦੋਂ ਲੋਕਾਂ ਦੇ ਘਰਾਂ ਤੇ ਜਾਣ ਲੱਗਿਆ ਤਾਂ ਇਹਨਾਂ ਨੂੰ ਤਕਲੀਫ ਹੋਗੀ ਤੇ ਜਿਨ੍ਹਾਂ ਦੇ ਢੱਡ ਚ ਜਾ ਰਿਹਾ ਉਹਦੀ ਤਕਲੀਫ ਨਹੀਂ ਹੋਊਗੀ ਸਾਰਾ ਦੱਖਣੀ ਮਾਲਵਾ ਮਰ ਰਿਹਾ ਸਾਢੇ 12 ਕਰੋੜ ਲੀਟਰ ਪਾਣੀ ਫਿਰ ਕਾਈ ਗਾਲਿਆਂ ਦਾ ਪੈਂਦਾ ਹਰ ਰੋਜ਼ ਬੁੱਡੇ ਨਾਲੇ ਜਿਹੜਾ ਕਿ ਦਰਿਆ ਸੀ ਤੇ 60 ਕਰੋੜ ਲੀਟਰ ਟੋਟਲ ਪੈਂਦਾ ਇਹਨਾਂ ਦਾ 12 ਕਰੋੜ ਲੀਟਰ ਇਹਨਾਂ ਦਾ ਜਿਹਨੂੰ ਸਿਰਫ ਇਹਨਾਂ ਨੇ ਬੰਦ ਕਰਾਇਆ ਸੀ ਤਾਂ ਹੁਣ ਕਿਵੇਂ ਭਾਈ ਆ ਵੇਖ ਲੋ ਖਾਹ ਪਾਣੀ ਵੇਖੋ ਤੇ ਉਹ ਨੇ ਦੂਜੇ ਨੇ ਕੀ ਉਹਦਾ ਨਾ ਆ ਸੀਚੇ ਵਾਲ ਨੇ ਘਾਟ ਬਣਾਇਆ ਸੀ ਉਧਰੋਂ ਪਾਣੀ ਕਿਵੇਂ ਆ ਰਿਹਾ ਤੇ ਇਹਨਾਂ ਦੇ ਪੈਨ ਨਾਲ ਕੀ ਹੋ ਰਿਹਾ ਆਪੇ ਹੀ ਵੇਖ ਆਹ ਹਾਲ